ਕੰਬਾਈਨ ਚਾਲਕ ਦੀ ਕਰੰਟ ਲੱਗਣ ਕਾਰਨ ਹੋਈ ਮੌਤ।
ਅੱਜ ਕਣਕ ਵੱਢਣ ਵਾਸਤੇ ਕੰਬਾਈਨ ਜਿਹੜੀ ਆ ਇੱਥੇ ਪਹੁੰਚੀ ਸੀ ਤੇ ਉਹ ਇੱਥੋਂ ਮੋੜ ਮੋੜ ਲੱਗੀ। ਜਦੋਂ ਮੋੜ ਮੋੜ ਲੱਗੀ ਆ, ਤਾਰਾਂ ਨੀਵੀਆਂ ਕਰਕੇ ਉਹਨਾਂ ਕਰੰਟ ਲੱਗ ਗਿਆ ਤੇ ਮੌਕੇ ਤੇ ਜਿਹੜਾ ਫੋਰਮੈਨ ਸੀ ਮੌਕੇ ਤੇ ਹੀ ਖਤਮ ਹੋ ਚੁੱਕਾ ਹੈ।
ਸੰਗਰੂਰ ਦਾ ਸੀ ਰਹਿਣ ਵਾਲਾ ਕੰਬਾਈਨ ਚਾਲਕ।
ਅਸੀਂ ਬਿਜਲੀ ਮਹਿਕਮਾ ਵਿਭਾਗ ਨੂੰ ਆਪਾਂ ਦਫ਼ਤਰ ਦੇ ਵਿੱਚ ਦਰਖਾਸਤਾਂ ਵੀ ਦਿੱਤੀਆਂ ਸੀ, 3/4/24 ਨੂੰ ਦਰਖਾਸਤਾਂ ਦਿੱਤੀਆਂ ਸੀ ਵੀ ਭਾਈ ਇਹ ਜਿਹੜੀਆਂ ਤਾਰਾਂ ਨਾ, ਇਹ ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ ਜਾਣ, ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਆ।
AMRITSAR ਵਿੱਚ ਕਣਕ ਦੀ ਕਟਾਈ ਕਰਨ ਗਿਆ ਸੀ ਕੰਬਾਈਨ ਚਾਲਕ।
ਗਲਤੀਆਂ ਹੋਈਆਂ ਬਿਜਲੀ ਵਾਲਿਆਂ ਕੋਲ ਜਿਹੜੀਆਂ ਉੱਦਾਂ ਦੀਆਂ ਉਹਨਾਂ ਨੇ ਨਹੀਂ ਤਾਰਾਂ ਜਿਹੜੀਆਂ ਮਤਲਬ ਉੱਚੀਆਂ ਕੀਤੀਆਂ। ਇਹਨਾਂ ਨੇ ਬੜੀ ਹੀ ਵੱਡੀ ਬੇਪਰਵਾਹੀ ਇਹਨਾਂ ਨੇ ਵਰਤੀ ਆ। ਰਵਿੰਦਰਪਾਲ ਸਿੰਘ ਆ JE ਆ, ਉਹਦੇ ਤੇ ਬਣਦੀ ਕਾਰਵਾਈ ਜਿਹੜਾ ਪਰਚਾ ਹੋਣਾ ਚਾਹੀਦਾ ਹੈ।
ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਚੈਨਪੁਰ ਨੇੜੇ ਕਣਕ ਦੀ ਵਾਢੀ ਕਰਦੇ ਸਮੇਂ ਕੰਬਾਈਨ ਚਾਲਕ ਫੋਰਮੈਨ ਕਾਲਾ ਸਿੰਘ, ਜਿਸ ਦੀ ਕਿ ਉਮਰ 45 ਸਾਲ, ਵਾਸੀ ਸੰਗਰੂਰ ਦੀ ਬਿਜਲੀ ਦਾ ਕਰੰਟ ਲੱਗਣ ਕਾਰਨ ਦਰਦਨਾਕ ਮੌਤ ਹੋ ਗਈ। ਪਿੰਡ ਚੈਨਪੁਰ ਦੇ ਕਿਸਾਨ ਆਗੂ ਸਾਹਿਬ ਸਿੰਘ ਦੀ ਕਣਕ ਦੀ ਵਢਾਈ ਕਰਨ ਲਈ ਆਇਆ ਸੀ। ਜਦੋਂ ਪਿੰਡ ਚੈਨਪੁਰ ਦੇ ਨਵੇਂ ਬਣੇ ਪੁਲ ਕੋਲ ਕਿਸੇ ਹੋਰ ਵਾਹਨ ਨੂੰ ਰਾਹ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਸ ਦੀ ਕੰਬਾਈਨ ਬਿਜਲੀ ਦੀ ਤਾਰ ਨਾਲ ਟਕਰਾ ਗਈ, ਜਿਸ ਕਾਰਨ ਡਰਾਈਵਰ ਮੁਖਤਿਆਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਅਤੇ ਪਿੰਡ ਚੈਨਪੁਰ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਅਵਤਾਰ ਸਿੰਘ ਬਾਵਾ ਨੇ ਦੱਸਿਆ, ਉਹਨਾਂ ਵੱਲੋਂ ਪਾਵਰਕੌਮ ਦੇ ਐਸਡੀਓ ਚੋਗਾਵਾ ਨੂੰ 4 ਅਪ੍ਰੈਲ 2024 ਨੂੰ ਮੰਗ ਪੱਤਰ ਦਿੱਤਾ ਗਿਆ ਸੀ, ਪਰ ਪਾਵਰਕੌਮ ਨੇ ਇਸ ਦੀ ਪਰਵਾਹ ਨਹੀਂ ਕੀਤੀ, ਜਿਸ ਕਾਰਨ ਇਹ ਦਰਦਨਾਕ ਹਾਦਸਾ ਵਾਪਰ ਗਿਆ। ਕਿਸਾਨ ਆਗੂ ਨੇ ਕਿਹਾ, ਜਿੱਥੇ ਤੱਕ ਕਿ ਪਾਵਰਕੌਮ ਦੇ ਅਧਿਕਾਰੀ ਮੌਕਾ ਵੇਖਣ ਨੂੰ ਨਹੀਂ ਆਏ, ਜਿਸ ਦੇ ਚਲਦਿਆਂ ਅਸੀਂ ਮੰਗ ਕਰਦੇ ਹਾਂ ਕਿ ਹਲਕੇ ਦੀ ਜੇਈ ਰਵਿੰਦਰਪਾਲ ਸਿੰਘ ਦੇ 302 ਦਾ ਪਰਚਾ ਕੀਤਾ ਜਾਵੇ, ਜਿਸ ਦੇ ਚਲਦਿਆਂ ਇੱਕ ਗਰੀਬ ਕਿਸਾਨ ਦੀ ਮੌਤ ਹੋ ਗਈ। ਸ਼ਬਦਾਂ ਦੀ ਤਾਕਤ ਦਾ The Aone Media channel ਲਈ AMRITSAR ਤੋਂ ਕ੍ਰਿਸ਼ਨ ਕੁਮਾਰ ਦੀ ਖਾਸ ਰਿਪੋਰਟ।
ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ ਪੰਜਾਬ ਜ਼ੋਨ ਰਾਮਦੀਪ ਦਾ ਆਗੂ ਉਤਾਰ। ਮਸਲਾ ਇਹ ਜੀ, ਅੱਜ ਅਸੀਂ ਇੱਥੇ ਪਿੰਡ ਚੈਨਪੁਰ ਦੇ ਵਿੱਚ ਇਹ ਜਿਹੜੀ ਪੁਲੀ ਉਸਾਰੀ ਕੀਤੀ ਗਈ ਆ, ਇਹਦੇ ਵਿੱਚ ਬਹੁਤ ਹੀ ਨੀਵੀਆਂ ਜਾਣੀਆਂ ਵੱਡੀ ਲਾਈਨ ਜਿਹੜੀ ਆ ਬਹੁਤ ਹੀ ਨੀਵੀਆਂ ਤਾਰਾਂ ਸੀ, ਜਿਹਦੇ ਵਿੱਚ ਅਸੀਂ ਬਿਜਲੀ ਮਹਿਕਮਾ ਵਿਭਾਗ ਨੂੰ ਆਪਾਂ ਦਫ਼ਤਰ ਦੇ ਵਿੱਚ ਦਰਖਾਸਤਾਂ ਵੀ ਦਿੱਤੀਆਂ ਸੀ, 3/4/24 ਨੂੰ ਦਰਖਾਸਤਾਂ ਦਿੱਤੀਆਂ ਸੀ ਵੀ ਭਾਈ ਇਹ ਜਿਹੜੀਆਂ ਤਾਰਾਂ ਨਾ, ਇਹ ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ ਜਾਣ, ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਆ। ਤੇ ਉਹਨਾਂ ਨੇ ਕਿਹਾ ਸੀ ਅੱਗੋਂ ਕਿ ਦੂਜਾ ਨਾ ਕਿ ਅਸੀਂ ਠੀਕ ਆ ਮੌਕਾ ਆਣ ਕੇ ਦੇਖਾਂਗੇ। ਅੱਜ 24 ਦਿਨ ਹੋ ਚੁੱਕੇ ਆ, ਯਾਨੀ ਕਿ ਕੋਈ ਨਾ ਤੇ ਜੇਈ ਇੱਥੇ ਰਵਿੰਦਰ ਸਿੰਘ ਜਿਹਦਾ ਇਲਾਕਾ ਪੈਂਦਾ, ਨਾ ਉਹ ਪਹੁੰਚਿਆ ਤੇ ਨਾ ਐਸਡੀਓ ਸਾਹਿਬ ਇੱਥੇ ਮੌਕਾ ਆਣ ਕੇ ਵੇਖ ਕੇ ਗਏ ਆ। ਅੱਜ ਕਣਕ ਵੱਢਣ ਵਾਸਤੇ ਕੰਬਾਈਨ ਜਿਹੜੀ ਆ ਇੱਥੇ ਪਹੁੰਚੀ ਸੀ ਤੇ ਉਹ ਇੱਥੋਂ ਮੋੜ ਮੋੜ ਲੱਗੀ। ਜਦੋਂ ਮੋੜ ਮੋੜ ਲੱਗੀ ਆ, ਤਾਰਾਂ ਨੀਵੀਆਂ ਕਰਕੇ ਉਹਨਾਂ ਕਰੰਟ ਲੱਗ ਗਿਆ ਤੇ ਮੌਕੇ ਤੇ ਜਿਹੜਾ ਫੋਰਮੈਨ ਸੀ ਮੌਕੇ ਤੇ ਹੀ ਖਤਮ ਹੋ ਚੁੱਕਾ ਸੀ।
ਅੱਛਾ, ਕਿੱਥੋਂ ਸੀ ਇਹ ਜਿਹੜਾ ਫੋਰਮੈਨ ਸੀ?
ਇਹ ਸੰਗਰੂਰ ਤੋਂ ਜੀ, ਜ਼ਿਲ੍ਹਾ ਸੰਗਰੂਰ ਹੀ।
ਸੰਗਰੂਰ। ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਕਿ ਪਹਿਲੀ ਗੱਲ ਹੈ ਵੀ ਜਿਹੜੀ ਇਹਨਾਂ ਦੀਆਂ ਦੂਜਾ ਨਾਕਿਲੇ ਦੀਆਂ ਜਿਹੜੀਆਂ ਗਲਤੀਆਂ ਹੋਈਆਂ ਬਿਜਲੀ ਵਾਲਿਆਂ ਕੋਲ, ਜਿਹੜੀਆਂ ਉੱਦਾਂ ਦੀਆਂ ਉਹਨਾਂ ਨੇ ਨਹੀਂ ਤਾਰਾਂ ਜਿਹੜੀਆਂ ਮਤਲਬ ਉੱਚੀਆਂ ਕੀਤੀਆਂ, ਇਹਨਾਂ ਨੇ ਬੜੀ ਹੀ ਵੱਡੀ ਬੇਪਰਵਾਹੀ ਇਹਨਾਂ ਨੇ ਵਰਤੀ ਆ। ਤੇ ਇਹਦੇ ਵਿੱਚ ਜਿਹੜਾ ਮੌਕੇ ਤੇ ਜਿਹੜਾ ਰਵਿੰਦਰਪਾਲ ਸਿੰਘ ਆ, JE ਆ, ਉਹਦੇ ਤੇ ਬਣਦੀ ਕਾਰਵਾਈ ਜਿਹੜਾ ਪਰਚਾ ਹੋਣਾ ਚਾਹੀਦਾ ਹੈ, 302 ਦੀ ਧਾਰਾ ਲੱਗਣੀ ਚਾਹੀਦੀ ਆ, ਕਿਉਂਕਿ ਦੂਜਾ ਨਾਕਲੇ ਦੇ ਜਿਹੜਾ ਨੁਕਸਾਨ ਹੋਇਆ ਮੌਕੇ ਤੇ ਫੋਰਮੈਨ ਜਿਹੜਾ ਮਰ ਗਿਆ, ਇਹ ਸਿਰਫ ਜਿਹੜਾ ਬੱਤੀ ਵਾਲਿਆਂ ਦੀ ਨਾਕਾਮੀ ਦੇ ਨਾਲ ਹੀ ਹੋਇਆ। ਤੇ ਇਸ ਕਰਕੇ ਦੂਜਾ ਨਾਲ ਵੱਧ ਤੋਂ ਵੱਧ ਜਿਹੜੀ ਇਹਨਾਂ ਤੇ ਜੋ ਵੀ ਧਾਰਾ ਲਾ ਕੇ ਜੋ ਵੀ ਸਜ਼ਾ ਹੈ, ਉਹ ਇਹਨੂੰ ਸਜ਼ਾ ਹੋਣੀ ਚਾਹੀਦੀ ਆ।
ਤੇ ਘਟਨਾ ਸਥਾਨ ਤੇ ਕੋਈ ਬਿਜਲੀ ਮੁਲਾਜ਼ਮ ਹੁਣ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ?
2 ਘੰਟੇ ਹੋ ਚੱਲੇ ਜੀ, ਹਾਲੇ ਤੱਕ ਤੇ ਕੋਈ ਨਹੀਂ ਪਹੁੰਚਿਆ। ਅਸੀਂ ਫੋਨ ਵੀ ਕੀਤੇ ਆ, ਐਸਡੀਓ ਸਾਹਿਬ ਨੂੰ ਵੀ ਫੋਨ ਕੀਤਾ ਹੈ ਤੇ ਇਹਨਾਂ ਨੂੰ ਜੇਈ ਸਾਹਿਬ ਨੂੰ। ਜੇਈ ਸਾਹਿਬ ਨੇ ਤੇ ਸਾਡਾ ਫੋਨ ਹੀ ਨਹੀਂ ਪਿਕਅਪ ਕੀਤਾ, ਨਾ ਉਹਨਾਂ ਚੁੱਕੇ ਨਹੀਂ ਸਾਨੂੰ। ਦੂਜਾ ਨਾ ਕਿ ਗਾੜੀ ਉਹ ਕੱਟੀ ਜਾਂਦੇ, ਫੋਨ ਕੱਟੀ ਜਾਂਦੇ ਸਾਡਾ।
ਤੇ ਐਸਡੀਓ ਸਾਹਿਬ ਨੇ ਕੀ ਜਵਾਬ ਦਿੱਤਾ?
ਐਸਡੀਓ ਸਾਹਿਬ ਨੇ ਕਿਹਾ ਸੀ ਵੀ ਮੈਂ ਜੇਈ ਜਿਹੜਾ AMRITSAR ਆ ਤੇ ਮੈਂ ਘੰਟੇ ਅੱਧੇ ਘੰਟੇ ਤੱਕ ਆਉਣਾ ਹੈ, ਤੇ ਆ 2 ਘੰਟੇ ਹੋ ਗਏ, ਹੁਣ ਫਿਰ ਤਿੰਨ ਕਾਲਾਂ ਕਰ ਦਿੱਤੀਆਂ, ਹਲੇ ਉਹਨਾਂ ਉੱਥੋਂ ਵੇਖ ਕੇ ਕਹੀ ਜਾਂਦੇ ਵੀ ਨਹੀਂ, ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ, ਯਾਨੀ ਕਿ ਮੌਕਾ ਨਹੀਂ ਉਹਨਾਂ ਨੇ ਆਉਣਾ।